ਤਾਂ ਇੱਕ ਹੋ ਜਾਂਦੇ ਹੈਗੇ ਆ। ਸਭ ਰਾਮ ਏਕ ਕਰ ਜਾਣਿਆ। ਜਦੋਂ ਕਿਹੜਾ ਘੜਾ ਪਾਣੀ ਦੇ ਵਿੱਚ ਮਿਲ ਗਿਆ ਤੇ ਸਮੁੰਦਰ ਦਾ ਹੀ ਰੂਪ ਹੋ ਗਿਆ, ਇਸੇ ਤਰ੍ਹਾਂ ਜਿਹੜਾ ਆਪਣਾ ਮਨ ਹੈਗਾ ਉਹ ਆਪਣੇ ਮੂਲ ਵਿੱਚ ਸਮਾ ਜਾਂਦਾ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜਿਹੜੀ ਬਾਹਰਮੁਖੀ ਧਿਆਨ ਸੀ ਅੰਤਰਮੁਖੀ ਹੋ ਗਿਆ ਤੇ ਸੰਪੂਰਨ ਹੋ ਗਿਆ, ਫਿਰ ਇਹ ਇੱਕ ਹੋ ਜਾਂਦਾ ਹੈਗਾ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਕਿਵੇਂ ਕਿ ਇੱਕ ਜਲ ਜਿਹੜਾ ਹੈਗਾ ਅੰਦਰ ਹੈਗਾ, ਪਹਿਲਾਂ ਸੱਚ ਦਾ ਗਿਆਨ ਅੰਦਰ ਹੈਗਾ, ਪਰ ਜਿਹੜਾ ਬਾਹਰਲਾ ਜਲ ਹੈਗਾ ਉਹਨੇ ਵੀ ਹੁਕਮ ਨੂੰ ਸਮਝ ਲਿਆ ਹੈਗਾ, ਉਹਦੇ ਵਿੱਚ ਵੀ ਜਿਹੜਾ ਉਹ ਜਲ ਅੰਮ੍ਰਿਤ ਜਲ ਬਣ ਗਿਆ। ਤੇ ਉਹ ਜਿਹੜੇ ਅੰਦਰ ਵਾਲੇ ਜਲ ਨਾਲ ਫਿਰ ਅੰਦਰ ਤਾਂ ਆਲਰੇਡੀ ਅੰਮ੍ਰਿਤ ਹੈ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਬਸਰਾਮ, ਉਹ ਤਾਂ ਆਲਰੇਡੀ ਹੈਗਾ ਸੀ। ਜਦੋਂ ਇਹ ਦੋਨੇ ਮਿਲ ਜਾਂਦੇ ਹੈਗੇ ਆ ਤੇ ਫਿਰ ਦੋਨਾਂ ਦਾ ਗਿਆਨ ਇੱਕ ਹੋ ਜਾਂਦਾ। ਕਹਿੰਦੇ ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੇ ਤਤ ਪਛਾਨਿਆ। ਹੁਣ ਜਿਹੜਾ ਚੇਲਾ ਸੀ, ਜਿਹੜਾ ਧਿਆਨ ਸੀਗਾ, ਹੁਣ ਇਹਨੂੰ ਵੀ ਜਦੋਂ ਗਿਆਨ ਮਿਲ ਜਾਂਦਾ ਤਾਂ ਮਨ ਮੰਨ ਜਾਂਦਾ ਹੈਗਾ। ਜਨ ਨਾਮੇ ਤਤ ਪਛਾਨਿਆ। ਭਗਤ ਨਾਮਦੇਵ ਜੀ ਕਹਿ ਰਹੇ ਹਨ ਕਿ ਜਦੋਂ ਦੋਨਾਂ ਦਾ ਸੁਭਾਅ।